Guru ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Chapter ਉੱਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਅਧਿਆਏ ਦਾ ਇੱਕ ਹੋਰ ਪੰਨਾ ਲੈ ਕੇ ਹਾਜ਼ਰ ਹੋਇਆ ਹਾਂ। ਪਿਛਲੇ ਅਧਿਆਏ ਦੇ ਵਿੱਚ ਆਪ ਜੀ ਨੇ ਸੁਣਿਆ ਸੀ ਕਿ ਕਿਵੇਂ ਗੁਰੂ ਹਰਕ੍ਰਿਸ਼ਨ ਜੀ ਨੂੰ ਰਾਜਾ ਜੈ ਸਿੰਘ ਦਿੱਲੀ ਵਿਖੇ ਬੁਲਾਉਂਦਾ ਹੈ ਦਰਸ਼ਨਾਂ ਦਾ ਵਾਸਤਾ ਦੇ ਕੇ। ਤੋ ਪਾਤਸ਼ਾਹ ਜੀ ਦਿੱਲੀ ਪਹੁੰਚੇ ਨੇ। ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦੀ ਔਰੰਗਜ਼ੇਬ ਨੇ ਪਰਖ ਕੀਤੀ ਹੈ ਤੇ ਅਖੀਰ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਆਇਆ ਹੈ। ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਆਪਣੇ ਵੱਡੇ ਗੁਰੂ ਗੁਰੂ ਹਰ ਰਾਏ ਸਾਹਿਬ ਜੀ ਦੇ ਚਰਨ ਕਮਲਾਂ ਤੇ ਚੱਲਦਾ ਹੈ, ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਦਿਆਂ ਹੋਇਆਂ ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦਿੱਤੇ। ਹਾਲਾਂਕਿ ਉਹ ਤਿੰਨ ਘੜੀਆਂ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦੇ ਦਰਵਾਜ਼ੇ ਅੱਗੇ ਖਲੋਤਾ ਰਿਹਾ। ਉਸ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਰਾਜਾ ਜੈ ਸਿੰਘ ਦੇ ਬੰਗਲੇ ਨੂੰ ਛੱਡ ਕੇ ਭਾਈ ਕਲਿਆਣਾ ਜੀ ਦੀ ਧਰਮਸ਼ਾਲਾ ਵਿਖੇ ਆ ਗਏ ਨੇ, ਜਿੱਥੇ ਉਹਨਾਂ ਦਾ ਮਲਾਪ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨਾਲ ਹੋਇਆ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਿਹੜੇ ਕਿ ਉਸ ਸਮੇਂ ਤੀਰਥ ਸਥਾਨਾਂ ਉੱਤੇ ਦੁਨੀਆ ਨੂੰ ਸੇਧ ਦੇਣ ਵਾਸਤੇ, ਸਮੁੱਚੀ ਲੋਕਾਈ ਨੂੰ ਸੇਧ ਦੇਣ ਵਾਸਤੇ, ਨਿਰੰਕਾਰ ਨਾਲ ਜੋੜਨ ਵਾਸਤੇ ਨਿਕਲੇ ਹੋਏ ਸਨ, ਜਿਨ੍ਹਾਂ ਵਿੱਚ ਕਾਨਪੁਰ, ਮਥੁਰਾ, ਕਾਸ਼ੀ ਅਤੇ ਇਲਾਹਾਬਾਦ, ਪ੍ਰਯਾਗ ਦੇ ਇਲਾਕਿਆਂ ਤੋਂ ਹੁੰਦੇ ਹੋਏ ਵਾਪਸ ਦਿੱਲੀ ਪਹੁੰਚੇ ਸਨ। ਸੋ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਲਦੀ ਹੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪਹੁੰਚ ਗਏ ਹਨ। ਉਧਰ ਦਿੱਲੀ ਦੇ ਵਿੱਚ ਚੇਚਕ ਫੈਲ ਗਈ ਹੈ। ਗਲੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਘਰਾਂ ਦੇ ਵਿੱਚ ਇਸ ਮਹਾਮਾਰੀ ਨੇ ਵੱਡਾ ਵਿਕਰਾਲ ਰੂਪ ਧਾਰਨ ਕਰ ਲਿਆ ਹੈ ਤੇ ਘਰ ਘਰ ਦੇ ਵਿੱਚ ਮੌਤਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਜਦੋਂ ਘਰ ਘਰ ਦੇ ਵਿੱਚ ਮੌਤਾਂ ਹੋਣੀਆਂ ਸ਼ੁਰੂ ਹੋ ਗਈਆਂ ਤਾਂ ਜਿਨ੍ਹਾਂ ਜਿਨ੍ਹਾਂ ਨੇ ਵੀ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਉਹਨਾਂ ਦਾ ਰੋਗ ਜਾਂਦਾ ਰਿਹਾ ਹੈ। ਜਿਸ ਬਾਬਤ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਲਿਖਿਆ ਹੈ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੂੰ ਕਿਉਂ ਧਿਆਉਣਾ ਹੈ? ਕਿਉਂਕਿ ਉਹਨਾਂ ਦੇ ਦੇਖਦਿਆਂ ਹੀ, ਉਹਨਾਂ ਦੇ ਦਰਸ਼ਨ ਕਰਦਿਆਂ ਹੀ ਦੁੱਖ ਦੂਰ ਹੋ ਜਾਂਦੇ ਹਨ।
ਸੋ ਜਿਹੜੀ ਵੀ ਸੰਗਤ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਦੀ ਹੈ, ਉਹ ਰੋਗ ਤੋਂ ਮੁਕਤ ਹੋ ਜਾਂਦੀ ਹੈ, ਚੇਚਕ ਦਾ ਰੋਗ ਉਹਨਾਂ ਦਾ ਦੂਰ ਹੋ ਜਾਂਦਾ ਹੈ। ਗਲੀਆਂ ਦੇ ਵਿੱਚੋਂ, ਬਾਜ਼ਾਰਾਂ ਦੇ ਵਿੱਚੋਂ ਲੋਕ ਨਿਕਲ ਨਿਕਲ ਕੇ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਹਨ ਤੇ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਸਾਰੀ ਦਿੱਲੀ ਦਾ ਦੁੱਖ ਆਪਣੇ ਉੱਤੇ ਲੈਣ ਖਾਤਰ ਗਲੀਆਂ ਦੇ ਵਿੱਚ ਜਾ ਜਾ ਕੇ ਦੁਖੀਆਂ ਬਿਮਾਰਾਂ ਦੀ ਸੇਵਾ ਕਰਦੇ ਨੇ ਤੇ ਉਹਨਾਂ ਦੇ ਦੁੱਖ ਦੂਰ ਕਰਦੇ ਨੇ। ਪਰ ਹੋਇਆ ਕਿ ਇਸ ਫੈਲੀ ਹੋਈ ਮਹਾਮਾਰੀ ਨੇ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਉੱਤੇ ਵੀ ਹਮਲਾ ਕਰ ਦਿੱਤਾ ਹੈ। ਜਿਵੇਂ ਸਾਰੀ ਦਿੱਲੀ ਦਾ ਦੁੱਖ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਰੀਰ ਉੱਤੇ ਝੱਲ ਲਿਆ ਹੋਵੇ। ਮਹਾਮਾਰੀ ਦਾ ਹਮਲਾ ਹੋਇਆ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦੇ ਉੱਤੇ ਤੇ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੂੰ ਫਿਰ ਇਸ ਬਿਮਾਰੀ ਦੇ ਨਾਲ ਬੁਖਾਰ, ਇੰਨਾ ਤੇਜ਼ ਬੁਖਾਰ ਹੋ ਗਿਆ ਹੈ ਕਿ ਗੁਰੂ ਪਾਤਸ਼ਾਹ ਜੀ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਚਲੇ ਗਏ ਹਨ। ਪੰਜ ਦਿਨ ਇਸੇ ਤਰ੍ਹਾਂ ਇਹ ਹਾਲਾਤ ਬਣੀ ਰਹੀ ਹੈ। ਸੰਗਤਾਂ ਆਉਂਦੀਆਂ ਨੇ, ਆਸੇ-ਪਾਸੇ ਜੁੜਦੀਆਂ ਨੇ, ਪਾਤਸ਼ਾਹ ਜੀ ਦੇ ਸ਼ਬਦ ਕੀਰਤਨ ਹੁੰਦਾ ਹੈ। ਪਾਤਸ਼ਾਹ ਜੀ ਜਿਵੇਂ ਇੱਕ ਅਟੁੱਟ ਸਮਾਧੀ ਵਿੱਚ ਚਲੇ ਗਏ ਹੋਣ। ਪੰਜ ਦਿਨ ਪਾਤਸ਼ਾਹ ਜੀ ਇਸੇ ਤਰ੍ਹਾਂ ਹੀ ਕੁੱਕੀ ਦੇ ਵਿੱਚ ਪਏ ਰਹੇ ਤੇ ਪੰਜਵੇਂ ਦਿਨ ਬਾਅਦ ਜਦੋਂ ਉੱਠੇ ਨੇ, ਸੰਗਤਾਂ ਵਿੱਚੋਂ ਹੁਕਮ ਕੀਤਾ ਹੈ ਕਿ ਗੁਰਿਆਈ ਦੇਣ ਲਈ, ਗੁਰਿਆਈ ਦੀ ਰਸਮ ਵਾਸਤੇ ਵਸਤਾਂ ਤਿਆਰ ਕੀਤੀਆਂ ਜਾਣ, ਜਿਨ੍ਹਾਂ ਵਿੱਚ ਕੇਸਰ, ਚੰਦਨ, ਨਾਰੀਅਲ ਤੇ ਪੰਜ ਪੈਸੇ ਥਾਲ ਦੇ ਵਿੱਚ ਰੱਖ ਕੇ ਤੇ ਗੁਰਿਆਈ ਦੀ ਰਸਮ ਕੀਤੀ ਜਾਂਦੀ ਹੈ। ਸੰਗਤਾਂ ਨੇ ਜਦੋਂ ਗੁਰੂ ਪਾਤਸ਼ਾਹ ਜੀ ਤੋਂ ਇਸ ਸੰਬੰਧੀ ਪੁੱਛਿਆ ਤਾਂ ਪਾਤਸ਼ਾਹ ਜੀ ਨੇ ਦੱਸਿਆ ਕਿ ਹੁਣ ਅਕਾਲ ਪੁਰਖ ਦਾ ਹੁਕਮ ਆ ਗਿਆ ਹੈ ਤੇ ਜਾਣਾ ਹੈ। ਸੰਗਤਾਂ ਨੇ ਪੁੱਛ ਲਿਆ, ਪਾਤਸ਼ਾਹ ਜੀ ਹੁਣ ਸਾਨੂੰ ਸਾਡੀ ਵਾਗਡੋਰ ਕਿਸ ਦੇ ਹੱਥ ਫੜਾ ਕੇ ਚੱਲੇ ਹੋ? ਤਾਂ ਸੂਰਜ ਪ੍ਰਕਾਸ਼ ਦਾ ਕਰਤਾ ਲਿਖਦਾ ਹੈ ਕਿ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਆਪਣੀ ਸੱਜੀ ਬਾਂਹ ਉੱਪਰ ਚੁੱਕੀ ਹੈ ਤੇ ਤਿੰਨ ਵਾਰ ਹਵਾ ਦੇ ਵਿੱਚ ਘੁਮਾਈ ਹੈ ਤੇ ਆਪਣੇ ਮੁਖ ਦੇ ਵਿੱਚੋਂ ਫਰਮਾਇਆ ਹੈ, ਬਾਬਾ ਬਕਾਲਾ। ਤੇ ਫਿਰ ਨਾਲ ਹੀ ਪਾਤਸ਼ਾਹ ਜੀ ਨੇ ਬਾਬੇ ਬਕਾਲੇ ਵੱਲ ਆਪਣਾ ਸੀਸ ਝੁਕਾਉਂਦਿਆਂ ਹੋਇਆਂ ਇਹ ਗੱਲ ਕਹੀ ਹੈ, ਬਾਬਾ ਬਸਹਿ ਗ੍ਰਾਮ ਬਕਾਲੇ, ਬਣ ਗੁਰ ਸੰਗਤ ਸਗਲ ਸੰਭਾਲੇ। ਭਾਈ ਸੇਵਾ ਰਾਮ ਜੀ ਨੇ ਬਹੁਤ ਸੁੰਦਰ ਲਿਖਿਆ ਹੈ ਆਪਣੀਆਂ ਪਰਚੀਆਂ ਵਿੱਚ। ਉਹਨਾਂ ਲਿਖਿਆ ਹੈ ਕਿ ਤਿੰਨ ਵਾਰ ਸੱਜੀ ਬਾਂਹ ਘੁਮਾਉਣ ਤੋਂ ਬਾਅਦ ਉਹਨਾਂ ਨੇ ਆਪਣੀ ਮੁੱਠ ਮੀਟ ਲਈ, ਇਸ ਤਰ੍ਹਾਂ ਮੁੱਠ ਮੀਟ ਲਈ ਤੇ ਜਿਸ ਦਾ ਜਿਹੜਾ ਸੀ ਇਸ਼ਾਰਾ ਸੀ। ਇਸ਼ਾਰੇ ਦੇ ਰੂਪ ਦੇ ਵਿੱਚ ਗੁਰੂ ਪਾਤਸ਼ਾਹ ਜੀ ਦਾ ਹੁਕਮ ਸੀ ਕਿ ਹੁਣ ਤੁਸੀਂ ਸਾਰਿਆਂ ਨੇ ਇੱਕ ਮੁੱਠ ਹੋ ਕੇ ਰਹਿਣਾ ਹੈ, ਏਕਤਾ ਵਿੱਚ ਰਹਿਣਾ ਹੈ। ਤੇ ਨਾਲ ਹੀ ਪਾਤਸ਼ਾਹ ਜੀ ਨੇ ਆਪਣੇ ਮੁਖੋਂ ਫਰਮਾਇਆ ਹੈ, ਅਬ ਬਾਬਾ ਜੀ ਬੀਚ ਬਕਾਲੇ ਭਏ, ਸਭ ਸੰਗਤ ਧਰ ਸੁਣੋ ਜੀਓ। ਸਾਰੀ ਸੰਗਤ ਸੁਣ ਲਵੇ ਕਿ ਹੁਣ ਬਾਬਾ ਜੋ ਹੈ ਉਹ ਬਕਾਲੇ ਦੇ ਵਿੱਚ ਹੈ। ਸੋ ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਜਿਹੜਾ ਉਸ ਸਮੇਂ ਹੁਕਮ ਕੀਤਾ ਹੈ ਸੰਗਤ ਨੂੰ, ਸੰਗਤ ਨੇ, ਮਹਿਮਾ ਪ੍ਰਕਾਸ਼ ਨੇ ਲਿਖਿਆ ਹੈ ਕਿ ਸੰਗਤ ਨੇ ਪਾਤਸ਼ਾਹ ਜੀ ਨੂੰ ਰਜੋਈ ਕੀਤੀ। ਰਜੋਈ ਕੀ ਕੀਤੀ? ਹਮ ਕਿਤ ਬਿਦ ਹਮ ਕਿਤ ਬਿਦ ਦਰਸ਼ਨ ਨਿਤ ਕਰਹਿ, ਕਿਮ ਕਰ ਚਰਨ ਗੁਰ ਸੇਵ, ਅਬ ਕਹਾਂ ਜੋਤ ਪ੍ਰਗਟ ਧਰੈ, ਦੀਜੈ ਦਾਸਨ ਭੇਵ। ਕੇ ਅਸੀਂ ਕਿਸ ਦੇ ਦਰਸ਼ਨ ਕਰੀਏ, ਕਿਸ ਦੇ ਚਰਨ ਪਰਸੀਏ, ਤੇ ਇਹ ਜਿਹੜੀ ਤੁਹਾਡੀ ਜੋਤ ਹੈ ਹੁਣ ਕਿੱਥੇ ਪ੍ਰਗਟ ਹੋਏਗੀ? ਤਾਂ ਸੰਗਤ ਦੀ ਅਰਜ਼ੋਈ ਸੁਣ ਕੇ ਫਿਰ ਉਸ ਵੇਲੇ ਜੋ ਸੱਚੇ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਫਰਮਾਇਆ, ਅਬ ਜਾਏ ਦਰਸ਼ਨ ਤੁਮ ਕਰੋ ਬਕਾਲ, ਤਹਾਂ ਰਹੇ ਬਾਬਾ ਜੀ ਦੀਨ ਦਿਆਲ। ਤੁਸੀਂ ਹੁਣ ਬਾਬੇ ਬਕਾਲੇ ਜਾ ਕੇ ਤੇ ਗੁਰੂ ਪਾਤਸ਼ਾਹ ਦੇ ਦਰਸ਼ਨ ਕਰਨੇ ਹਨ। ਇਹ ਫਰਮਾ ਕੇ ਤੇ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦੀ ਫਿਰ ਸਮਾਧੀ ਲੱਗ ਗਈ। ਸਮਾਧੀ ਕਿਸ ਤਰ੍ਹਾਂ ਦੀ ਲੱਗੀ? ਜਿਵੇਂ ਸੂਰਜ ਛਿਪਣ ਵੇਲੇ ਹੌਲੀ ਹੌਲੀ ਰੋਸ਼ਨੀ, ਜਿਸ ਤਰ੍ਹਾਂ ਸੂਰਜ ਹੌਲੀ ਹੌਲੀ ਆਪਣੇ ਰੋਸ਼ਨੀ ਛੱਡਦਾ ਏ, ਇਸ ਤਰ੍ਹਾਂ ਜੋਤੀ ਦੇ ਵਿੱਚ ਜੋਤ ਜਾ ਕੇ ਰਲ ਗਈ ਹੈ। ਤੇ ਗੁਰੂ ਪਾਤਸ਼ਾਹ ਜੀ ਨੇ ਜਿਹੜਾ ਉਸ ਸਮੇਂ ਗੁਰਿਆਈ ਦੀ ਰਸਮ ਵਾਸਤੇ ਥਾਲ ਮੰਗਾਇਆ ਏ, ਕੁਝ ਗੁਰਸਿੱਖਾਂ ਦੀ ਜਿਹੜੀ ਉਸ ਸਮੇਂ ਸੇਵਾ ਵੀ ਪਾਤਸ਼ਾਹ ਜੀ ਨੇ ਲਿਖਾ ਜਿਹੜੀ ਲਗਾਈ ਆ। ਸੋ ਗੁਰੂ ਸਵਾਰਿਓ, ਜਦੋਂ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ ਨੇ, ਤਾਂ ਉਹਨਾਂ ਦੀ ਦਾਦੀ ਜੀ ਮਾਤਾ ਬਸੋ ਜੀ ਤੇ ਭਾਈ ਬਹਿਲੋ ਜੀ ਦੀ ਸੰਤਾਨ ਤੇ ਭਾਈ ਗੁਰਦਾਸ ਜੀ, ਇਹਨਾਂ ਨੇ ਫਿਰ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਆਰੰਭ ਕੀਤਾ ਏ। ਸਾਰੀਆਂ ਸੰਗਤਾਂ ਨੇ ਰਲ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਜਿਹੜੇ ਆ ਉਹ ਸ਼ੁਰੂ ਕੀਤੇ ਗਏ, ਬਾਣੀ ਪੜ੍ਹਨੀ ਸ਼ੁਰੂ ਹੋ ਗਈ ਆ। ਭਾਈ ਕੇਸਰ ਸਿੰਘ ਛਿੱਬਰ ਨੇ ਬੰਸਾਵਲੀ ਨਾਮੇ ਵਿੱਚ ਇਸ ਸੰਬੰਧੀ ਲਿਖਿਆ ਹੈ, ਵਕਤ ਚਲਾਣੇ ਸਿੱਖਾਂ ਕੀਤੀ ਅਰਦਾਸ, ਗਰੀਬ ਨਵਾਜ ਸੰਗਤ ਛੱਡੀ ਕਿਸ ਪਾਸ। ਉਸ ਵਕਤ ਬਚਨ ਕੀਤਾ ਬਾਬਾ ਬਕਾਲੇ, ਆਪ ਗਏ ਸੁਰਪੁਰ ਦੇਹ ਜਲਾਈ ਤਨ ਚੰਦਨ ਨਾਲੇ। ਤੇ ਇਸ ਤਰ੍ਹਾਂ ਪਾਠ ਕਰਦਿਆਂ ਕਰਦਿਆਂ, ਪਾਠ ਚੱਲਦਿਆਂ ਚੱਲਦਿਆਂ ਫਿਰ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਚੰਦਨ ਦੀ ਲੱਕੜ ਪਾ ਕੇ ਉਹਨਾਂ ਦੇ ਸੰਸਕਾਰ ਕੀਤੇ ਗਏ ਨੇ।
ਸੋ ਗੁਰੂ ਸਵਾਰਿਓ, ਤੀਹ ਮਾਰਚ ਤੇ ਸੋਲਾਂ ਸੌ ਚੌਂਹਠ ਨੂੰ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ ਤੇ ਹੁਕਮ ਕਰ ਗਏ ਕਿ ਅੱਜ ਤੋਂ ਬਾਅਦ ਤੁਸੀਂ ਬਾਬੇ ਬਕਾਲੇ ਵਿਖੇ ਜਿਹੜਾ Guru ਹੈ ਉਹ ਤੁਸੀਂ ਉਸ ਨੂੰ ਸਮਝਣਾ ਹੈ। ਹੁਣ ਜਦੋਂ ਇਹ ਗੱਲ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦੀ ਸੰਗਤ ਦੇ ਵਿੱਚ ਫੈਲ ਗਈ ਹੈ ਕਿ ਬਾਬਾ ਕਿੱਥੇ ਹੈ, Guru ਕਿੱਥੇ ਹੈ ਬਾਬੇ ਬਕਾਲੇ, ਤੇ ਜਿਹੜਾ ਧੀਰਮੱਲ ਸੀ ਉਹਨੇ ਫਿਰ ਇਹ ਗੱਲ ਉਹਦੇ ਕੰਨੀ ਵੀ ਪਈ ਆ ਤੇ ਧੀਰਮੱਲ ਨੇ ਫਿਰ ਆਪਣੇ ਮਸੰਦਾਂ ਨੂੰ ਨਾਲ ਲੈ ਕੇ ਤੇ ਬਾਬਾ ਬਕਾਲਾ ਸਾਹਿਬ ਵਿਖੇ ਉਸ ਸਮੇਂ ਡੇਰੇ ਲਗਾ ਲਏ ਨੇ ਤੇ ਆਪਣੇ ਆਪ ਨੂੰ ਉੱਥੇ Guru ਐਲਾਨ ਦਿੱਤਾ ਏ। ਤੇ Guru ਐਲਾਨ ਕੇ ਉਹਨੇ ਕੀ ਸੰਗਤਾਂ ਨੂੰ ਕਹਿ ਕੇ ਫਰਮਾਉਂਦਾ ਏ, ਗੁਰਿਆਈ ਹੈ ਅਸਾਡੀ, ਹਰ ਕ੍ਰਿਸ਼ਨ ਜੋ ਕਹਿਆ ਬਾਬੇ ਬਕਾਲੇ, ਅਸੀਂ ਬਾਬੇ ਹਾਂ ਆਦਿ, ਬਾਬੇ ਗੁਰਦਿੱਤੇ ਦੀ ਅਸੀਂ ਔਲਾਦ, ਤੇਗ ਬਹਾਦਰ ਹੈ ਪੰਜਵੀਂ ਜਗ੍ਹਾ, ਅਸੀਂ ਬਾਬੇ ਆਦ। ਤੋਂ ਉਹਨੇ ਫਿਰ ਜਿਹੜਾ ਏ ਇਹ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਗੁਰੂ ਹਰਕ੍ਰਿਸ਼ਨ ਨੇ ਜਿਸ ਬਾਬੇ ਬਾਰੇ ਕਿਹਾ ਹੈ ਉਹ ਬਾਬਾ ਅਸੀਂ ਹਾਂ, ਤੇ ਹੁਣ ਸਾਨੂੰ ਜਿਹੜਾ ਹੈ ਉਹ Guru ਜੇ ਹੁਣ ਮੈਨੂੰ ਜਿਹੜਾ Guru ਮੰਨਿਆ ਜਾਵੇ। ਇਹ ਧੀਰਮੱਲ ਨੇ ਉੱਥੇ ਐਲਾਨ ਕਰ ਦਿੱਤਾ ਤੇ ਆਪ ਫਿਰ ਗੱਦੀ ਲਾ ਕੇ ਬਹਿ ਗਿਆ ਏ। ਤੇ ਉਹਦੀ ਵੇਖੋ ਵੇਖੀ ਫਿਰ ਹੋਰ ਕੀ ਆ, ਜਿਹੜੇ ਹੋਰ ਧੀਰ ਮੱਲੀਏ ਜਾਂ ਸੋਢੀਆਂ ਦੇ ਵਿੱਚੋਂ ਜਿਹੜੇ Guru ਬਣਨ ਦੇ ਦਾਅਵੇਦਾਰ ਬਣੇ ਫਿਰਦੇ ਸਨ, ਉਹਨਾਂ ਨੇ ਵੀ ਆ ਕੇ ਬਾਬੇ ਬਕਾਲੇ ਸਾਹਿਬ ਵਿਖੇ ਆਪੋ ਆਪਣੀਆਂ ਵੱਖੋ ਵੱਖਰੀਆਂ ਗੱਦੀਆਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਏ। ਆਪਣੇ ਆਪ ਨੂੰ ਉੱਥੇ ਉਹਨੇ Guru ਜਿਹੜਾ ਅਖਵਾਉਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਏ। ਹਾਲਾਂਕਿ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦੇ ਪ੍ਰਤੱਖ ਬਚਨ ਸਨ, ਜਿਵੇਂ ਬਹੁਤ ਸਾਰੀਆਂ ਸਾਨੂੰ ਪੁਰਾਣੀਆਂ ਭੱਟ ਵਹੀਆਂ ਵੀ ਮਿਲਦੀਆਂ ਨੇ ਤੇ ਉਹਨਾਂ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ। ਉਹਨਾਂ ਵਿੱਚੋਂ ਇੱਕ ਭੱਟ ਵਹੀ ਹੈ ਭਾਦਸੋਂ ਦੀ, ਜਿਹਨੂੰ ਪਰਗਨਾ ਥਨੇਸਰ ਕਰਕੇ ਵੀ ਇਤਿਹਾਸ ਦੇ ਵਿੱਚ ਲਿਖਿਆ ਹੁੰਦਾ ਹੈ। ਉਹਦੇ ਵਿੱਚ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਦਾ ਜੋ ਹੁਕਮ ਹੈ ਅੰਤਮ ਸਮੇਂ ਸੰਗਤਾਂ ਨੂੰ, ਉਹ ਪ੍ਰਤੱਖ ਤੌਰ ਤੇ ਲਿਖਿਆ ਹੋਇਆ ਹੈ। ਗੁਰੂ ਹਰਕ੍ਰਿਸ਼ਨ ਜੀ ਮਹਿਲ ਅਠਵਾਂ, ਬੇਟਾ ਗੁਰੂ ਹਰ ਰਾਏ ਜੀ ਕਾ, ਸੰਮਤ ਸਤਰਾਂ ਸੌ ਇਕੀਸ, ਮਾਸੇ ਸੁਦੀ ਚੌਦਸ, ਬੁੱਧਵਾਰ ਕੇ ਦਿਹੋ ਦਰਵਾ ਦੀਵਾਨ ਦਰਗਾਹ ਮਲ ਸੇ ਬਚਨ ਕੀਆ। ਦੀਵਾਨ ਦਰਗਾਹ ਮਲ ਦੇ ਨਾਲ ਜਿਹੜਾ ਉਸ ਸਮੇਂ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਉਹਨਾਂ ਨੂੰ ਹੁਕਮ ਕੀਤਾ। ਹੁਕਮ ਕੀ ਕੀਤਾ ਹੈ? ਗੁਰਿਆਈ ਕੀ ਸਮਗਰੀ ਲੈ ਆਓ। ਹੁਕਮ ਪਾਏ ਦੀਵਾਨ ਜੀ ਸਮਗਰੀ ਲੈ ਆਏ। ਸਤਿਗੁਰਾਂ ਇਸੇ ਹਾਥ ਛੁਹਾਏ, ਤੀਨ ਦਫਾ ਦਾਏਂ ਭੁਜਾ ਹਿਲਾਏ, ਧੀਮੀ ਆਵਾਜ਼ ਸੇ ਕਹਾ, ਇਸੇ ਬਾਬਾ ਬਕਾਲਾ ਨਗਰੀ ਮੇਂ ਲੈ ਜਾਣਾ, ਪਾਂਚ ਪੈਸੇ ਨਲੀਏਰ Guru Tegh Bahadur Baba Tegh Bahadur ਆਗੇ ਰਾਖ ਹਮਾਰੀ ਤਰਫ ਸੇ ਮਾਥਾ ਟੇਕ ਦੇਣਾ। ਦੀਵਾਨ ਦਰਗਾਹ ਮੱਲ ਤੇ ਨਾਲ ਕੁਝ ਹੋਰ ਮੋਹਰੀ ਸਿੱਖਾਂ ਦੀ ਡਿਊਟੀ ਲਾਈ ਆ ਕਿ ਤੁਸੀਂ ਜਾ ਕੇ ਬਾਬੇ ਬਕਾਲੇ ਬਾਬਾ ਤੇਗ ਬਹਾਦਰ ਸਾਹਿਬ ਦੇ ਅੱਗੇ ਇਹ ਵਸਤਾਂ ਰੱਖ ਕੇ ਤੇ ਰਸਮ ਕਰਕੇ ਗੁਰਿਆਈ ਦੀ ਉਹਨਾਂ ਨੂੰ ਮੱਥਾ ਟੇਕ ਦੇਣਾ ਹੈ। ਤੋਂ ਬਹੁਤ ਸਾਰੇ ਪੁਰਾਤਨ ਇਤਿਹਾਸ ਵੀ ਜਿਹੜੇ ਸਾਨੂੰ ਮਿਲਦੇ ਨੇ, ਉਹਨਾਂ ਦੇ ਵਿੱਚ ਇਸ ਸੰਬੰਧੀ ਬਹੁਤ ਕੁਝ ਸਾਨੂੰ ਲਿਖਿਆ ਮਿਲਦਾ ਹੈ। ਸਾਖੀਆਂ ਸਰੂਪ ਦਾਸ ਸਾਖੀਆਂ ਆਉਂਦੀਆਂ ਨੇ ਬਾਬਾ ਸਰੂਪ ਸਿੰਘ ਕੋਸ਼ਿਸ਼ ਦੀਆਂ, ਤੋਂ ਉਹਦੇ ਵਿੱਚ ਵੀ ਲਿਖਿਆ ਇਹੋ ਹੀ ਮਿਲਦਾ ਹੈ ਕਿ ਗੁਰੂ ਹਰਕ੍ਰਿਸ਼ਨ ਜੀ ਬਵਕਤੇ ਆਖਰੀ ਇਹ ਹੀ ਫਰਮਾਇਆ ਕਿ ਬਾਬਾ ਬਕਾਲੇ ਹੈ ਗੋਇੰਦਵਾਲ ਦੇ ਨੇੜੇ। ਸੋ ਗੁਰੂ ਸਵਾਰਿਓ, ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਹੁਕਮ ਕਰਕੇ ਤੇ ਮੋਹਰੀ ਸਿੱਖਾਂ ਨੂੰ ਜਿਹੜਾ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਵੱਲ ਭੇਜਿਆ ਕਿ ਤੁਸੀਂ ਜਾ ਕੇ ਤੇ ਬਾਬਾ ਤੇਗ ਬਹਾਦਰ ਨੂੰ ਰਸਮ ਕਰਕੇ ਤੇ ਗੁਰਿਆਈ ਗੱਦੀ ਦੇ ਉੱਤੇ ਬਿਠਾਉਣਾ ਹੈ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਜਿਹੜਾ ਹੁਕਮ ਕੀਤਾ ਏ, ਤੋ ਭਾਈ ਦੀਵਾਨ ਦਰਗਾਹ ਮੱਲ ਜੀ ਇਹ ਸਾਰਾ ਸਮਾਨ ਲੈ ਕੇ ਜਿਹੜੇ ਨੇ ਬਾਬੇ ਬਕਾਲੇ ਨੂੰ ਉਹਨਾਂ ਨੇ ਜਾਣਾ ਸੀ, ਪਰ ਕੁਝ ਸਮਾਂ ਲੱਗ ਗਿਆ। ਕੋਈ ਇਤਿਹਾਸਕਾਰਾਂ ਮੁਤਾਬਕ ਚਾਰ ਸਾਢੇ ਚਾਰ ਮਹੀਨੇ ਦਾ ਸਮਾਂ ਲੱਗ ਗਿਆ ਏ ਦਿੱਲੀ ਵਿਖੇ ਹੀ ਕੁਝ ਕਾਰਜਾਂ ਕਰਕੇ, ਤੇ ਉਧਰ ਧੀਰ ਮਾਲੀਏ ਤੇ ਹੋਰ ਸੋਢੀ ਉੱਥੇ ਗੱਦੀਆਂ ਲਗਾ ਕੇ ਬੈਠ ਗਏ ਨੇ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਦੇ ਉੱਤੇ। ਉਸ ਸਮੇਂ ਫਿਰ ਬਾਈ ਗੁਰੂ ਜਿਹੜੇ ਨੇ ਉਹ ਮੰਜੀਆਂ ਲਾ ਕੇ ਬੈਠ ਗਏ ਨੇ। ਜਿਹੜੀਆਂ ਵੀ ਸੰਗਤਾਂ ਆਉਂਦੀਆਂ ਉਹਨਾਂ ਸੰਗਤਾਂ ਨੂੰ ਪ੍ਰੇਰ ਕੇ ਤੇ ਆਪੋ ਆਪਣੀਆਂ ਜਿੱਥੇ ਮੰਜੀਆਂ ਲਗਾਈਆਂ ਨੇ ਉੱਥੇ ਖਿੱਚ ਕੇ ਲੈ ਜਾਂਦੇ ਨੇ। ਮਸੰਦ ਉਹਨਾਂ ਦੇ ਖਲੋ ਗਏ ਨੇ ਰਾਹਾਂ ਦੇ ਵਿੱਚ। ਜਦੋਂ ਵੀ ਸੰਗਤ ਵੇਖਦੇ ਤੇ ਉਹਨਾਂ ਨੂੰ ਇਹ ਕਹਿ ਕੇ ਭਰਮਾ ਦਿੰਦੇ ਕਿ ਅਸਲੀ ਜਿਹੜਾ ਗੁਰੂ ਹੈ ਉਹ ਇੱਧਰ ਹੈ, ਤੇ ਆਪੋ ਆਪਣੀਆਂ ਥਾਵਾਂ ਵੱਲ ਜਿਹੜਾ ਹੈ ਉਹ ਲਈ ਜਾਂਦੇ। ਸੋ ਇਸ ਤਰ੍ਹਾਂ ਉੱਥੇ ਬੜਾ ਵੱਡਾ ਵਾਦ ਵਿਵਾਦ ਜਿਹੜਾ ਸੀ ਉਹ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਦੇ ਉੱਤੇ ਉਹ ਪੈਦਾ ਹੋ ਗਿਆ। ਉਹ ਸੀ ਅਸਲ ਵਾਰਸ ਅਸਲ ਗੁਰੂ ਹੋਣ ਦਾ, ਕਿਉਂਕਿ ਗੁਰੂ ਅਨੇਕਾਂ ਹੀ ਬਣ ਗਏ ਸਨ। ਤਾਂ ਉਸ ਸਮੇਂ ਫਿਰ ਸੰਗਤ ਵੀ ਭੰਬਲ ਭੂਸੇ ਦੇ ਵਿੱਚ ਪੈ ਗਈ। ਸੰਗਤਾਂ ਨੇ ਬੇਨਤੀ ਕੀਤੀ ਦਰਗਾਹ ਮੱਲ ਜੀ ਨੂੰ ਕਿ ਬਾਬੇ ਬਕਾਲੇ ਦੀ ਧਰਤੀ ਦੇ ਉੱਤੇ ਬਹੁਤ ਵੱਡਾ ਪਖੰਡ ਚੱਲ ਪਿਆ ਏ, ਉੱਥੇ ਭੰਬਲ ਭੂਸਾ ਪੈਦਾ ਹੋ ਗਿਆ ਏ, ਸੰਗਤਾਂ ਦੇ ਵਿੱਚ ਬੜੀ ਜਿਹੜੀ ਆ ਉਹ ਅਨਿਸ਼ਚਿਤਤਾ ਫੈਲ ਗਈ ਆ, ਸੰਗਤਾਂ ਦੇ ਮਨ ਦੇ ਵਿੱਚ ਭਰਮ ਫੈਲ ਗਏ ਨੇ ਕਿ ਅਸਲ ਗੁਰੂ ਕਿਹੜਾ ਹੈ, ਤੇ ਉੱਥੇ ਪਖੰਡਵਾਦ ਬਹੁਤ ਵੱਡਾ ਚੱਲ ਪਿਆ ਹੈ। ਤੁਸੀਂ ਜਲਦੀ ਤੋਂ ਜਲਦੀ ਬਾਬੇ ਬਕਾਲੇ ਦੀ ਧਰਤੀ ਤੇ ਪਹੁੰਚ ਜਾਓ। ਤੇ ਭਾਈ ਦਰਗਾਹ ਮੱਲ ਜਿਹੜੇ ਸਨ, ਉਹਨਾਂ ਨੂੰ ਜਦੋਂ ਖਬਰਾਂ ਪਹੁੰਚੀਆਂ, ਉਹਨਾਂ ਨੇ ਦਿੱਲੀ ਤੋਂ ਚਾਲੇ ਪਾਏ ਨੇ। ਜਿਹੜੇ ਮਿਲੇ ਉਹਨਾਂ ਨੂੰ ਭਾਈ ਦਰਗਾਹ ਮੱਲ ਜੀ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਜਿਹੜਾ ਵਾਦ ਵਿਵਾਦ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਫੈਲ ਰਿਹਾ ਏ, ਉਹ ਵਾਦ ਵਿਵਾਦ ਛੇਤੀ ਖਤਮ ਹੋ ਗਿਆ ਏਗਾ, ਕਿਉਂਕਿ ਵਾਦ ਵਿਵਾਦ ਤੇ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਹੀ ਖਤਮ ਕਰ ਗਏ ਸਨ। ਇਹ ਧਨ ਦੇ ਲੋਭ ਵਿੱਚ ਆ ਕੇ, ਹੰਕਾਰ ਦੇ ਵਿੱਚ ਆ ਕੇ ਇਸ ਕਿਸਮ ਦੇ ਵਾਦ ਵਿਵਾਦ ਪੈਦਾ ਕਰ ਰਹੇ ਨੇ। ਵਾਦ ਵਿਵਾਦ ਤਾਂ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਜੀ ਆਪ ਖਤਮ ਕਰ ਗਏ ਸਨ। ਤਾਂ ਦਰਗਾਹ ਮੱਲ ਕਹਿਆ, ਜੋ ਇਤਿਹਾਸ ਦੇ ਵਿੱਚ ਲਿਖਿਆ ਹੁੰਦਾ ਏ, ਜਿਨ੍ਹਾਂ ਨੇ ਜਾ ਕੇ ਦਰਗਾਹ ਮੱਲ ਜੀ ਨੂੰ ਬੇਨਤੀ ਕੀਤੀ ਸੀ, ਦਰਗਾਹ ਮੱਲ ਜੀ ਨੇ ਉਹਨਾਂ ਨੂੰ ਅੱਗੋਂ ਬਚਨ ਕਹੇ ਨੇ। ਤਾਂ ਦਰਗਾਹ ਮੱਲ ਕਹਿਆ, ਵੱਡਾ ਦਰਬਾਰ ਹੈ ਤੇਗ ਬਹਾਦਰ, ਜੋ ਬਾਬਾ ਬੈਠਾ ਸਲਾਮਤ ਹਾਜ਼ਰ, ਵਿੱਚ ਬਕਾਲੇ ਜਿਸ ਦਾ ਦਰਬਾਰ, ਸਭ ਚੱਲ ਕਰੀਏ ਉੱਥੇ ਜੋਹਾਰ। ਤੇ ਇਸ ਤਰ੍ਹਾਂ ਸਾਢੇ ਕੁ ਚਾਰ ਮਹੀਨੇ ਫਿਰ ਜਿਹੜਾ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਸੀ, ਉਹ ਗੁਰੂ ਘਰ ਦੇ ਦੋਖੀਆਂ, ਸਾਜ਼ਿਸ਼ੀਆਂ ਤੇ ਦਾਅਵੇਦਾਰਾਂ ਨੂੰ ਸਮਾਂ ਮਿਲ ਗਿਆ ਉਸ ਸਮੇਂ ਗੁਰੂ ਘਰ ਦੇ ਵਿਰੁੱਧ ਚਾਲਾਂ ਚੱਲਣ ਦਾ, ਮਨਮਾਨੀ ਕਰਨ ਦਾ। ਸੰਗਤਾਂ ਬਹੁਤ ਵਿਆਕੁਲ ਹੋ ਗਈਆਂ ਤੇ ਫਿਰ ਸਮਾਂ ਆ ਗਿਆ, ਭਾਈ ਦਰਗਾਹ ਮੱਲ ਜੀ ਹੋਰ ਮੋਹਰੀ ਸਿੱਖਾਂ ਨੂੰ ਨਾਲ ਲੈ ਕੇ ਫਿਰ ਦਿੱਲੀ ਦੀ ਧਰਤੀ ਤੋਂ ਬਾਬੇ ਬਕਾਲੇ ਵੱਲ ਨੂੰ ਚੱਲ ਪਏ ਹਨ। ਬਾਬੇ ਬਕਾਲੇ ਦੀ ਧਰਤੀ ਉੱਤੇ ਪਹੁੰਚ ਕੇ ਉਹਨਾਂ ਨੇ ਕੀ ਕੀ ਰਸਮ ਨਿਭਾਈ, ਕਿਵੇਂ ਨਿਭਾਈ, ਕਿਸ ਤਰ੍ਹਾਂ ਸਾਚਾ ਗੁਰੂ ਪ੍ਰਗਟ ਹੋਇਆ ਏ, ਇਹ ਅਸੀਂ ਤੁਹਾਡੇ ਨਾਲ ਅਗਲੇ ਅਧਿਆਏ ਦੇ ਵਿੱਚ ਸਾਂਝਾ ਕਰਾਂਗੇ, ਕਿਉਂਕਿ ਕੱਲ Guru Teg ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਾਚਾ ਗੁਰ ਲਾਧੋਰੇ ਦਿਵਸ ਹੈ ਤੇ ਸਾਡੀ ਕੋਸ਼ਿਸ਼ ਹੋਏਗੀ ਕਿ ਅੱਜ ਜੋ ਇਸ ਅਧਿਆਏ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ ਏ, ਪਹਿਲਾਂ ਦੋ ਦਿਨ ਬਾਅਦ ਇੱਕ ਅਧਿਆਇ ਸਾਂਝਾ ਕੀਤਾ ਸੀ, ਹੁਣ ਕੋਸ਼ਿਸ਼ ਕਰਾਂਗੇ ਕਿ ਕੱਲ ਤੁਹਾਡੇ ਨਾਲ ਸਾਚਾ ਗੁਰੂ ਲਾਧੋ ਜਿਹੜਾ ਹੈ ਉਹ ਅਧਿਆਇ ਤੁਹਾਡੇ ਨਾਲ ਸਾਂਝਾ ਕੀਤਾ ਜਾਏ, ਇਤਿਹਾਸ ਦਾ ਪੰਨਾ ਸਾਂਝਾ ਕੀਤਾ ਜਾਵੇ। ਸੋ ਗੁਰੂ ਸਵਾਰਿਓ, ਫਿਰ ਬੇਨਤੀ ਹੈ ਕਿ ਮੇਰੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ Guru Teg ਬਹਾਦਰ ਸੱਚੇ ਪਾਤਸ਼ਾਹ ਜੀ ਦਾ ਲੜੀਵਾਰ ਇਤਿਹਾਸ ਸਾਰੀਆਂ ਸੰਗਤਾਂ ਤੱਕ ਪਹੁੰਚ ਸਕੇ। ਸ਼ੇਅਰ ਵੀ ਕਰ ਦਿਆ ਕਰੋ। ਕੱਲ ਅਗਲੇ ਅਧਿਆਏ ਦੇ ਨਾਲ ਸਾਚਾ ਗੁਰੂ ਲਾਧੋਰੀ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।